ਆਪਾਂ ਥਰਮਲ ਪਲਾਂਟ ਦੀ ਗੱਲ ਕਰ ਲਈਏ ਗੋਇੰਦਵਾਲ ਵਾਲੇ ਦੀ ਭਗਵੰਤ ਮਾਨ ਨੇ ਦੇਖੋ ਉਹ ਖਰੀਦ ਲਿਆ। ਸਰਕਾਰੀ ਨੌਕਰੀਆਂ ਲਾ ਲਈਏ ਬਾਈ ਆਪਾਂ ਬਿਨਾਂ ਰਿਸ਼ਵਤ ਤੋਂ ਮੇਰੇ ਪਿੰਡ ਦੇ ਵਿੱਚ ਘੱਟੋ ਘੱਟ ਬਾਈ 15 20 ਮੁਲਾਜ਼ਮ ਭਰਤੀ ਹੋਏ ਨੇ ਬਾਈ ਗੁਰਮੀਤ ਸਿੰਘ ਖੁੱਡੀਆਂ ਦਰਵੇਸ਼ ਲੀਡਰ ਨੇ ਬਾਈ।
ਜੀ ਭਗਵੰਤ ਮਾਨ ਦਾ ਇਹਦਾ ਆਮ ਆਦਮੀ ਪਾਰਟੀ ਦਾ ਲੱਗਿਆ ਸਾਲਾਂ 'ਚ ਹੀ ਉਹਨੇ ਵਧੀਆ ਕਰਤੇ।
ਕੰਮ ਹੀ ਵਧੀਆ ਲੱਗਦੇ ਨੇ ਜੀ ਬੰਦੇ ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ ਪਾਰਟੀ ਕੋਈ
ਉਹਨਾਂ ਨੇ ਤੇ ਇਹਨਾਂ ਨੇ 2 ਸਾਲਾਂ 'ਚ ਹੀ ਉਹਨੇ ਵਧੀਆ।
ਇੰਤਕਾਲ ਕਰਾਉਣ ਜਾਂਦੇ ਤਹਿਸੀਲਦਾਰ ਹੀ ਨਹੀਂ ਮਿਲਦਾ ਸੀ ਹੁਣ ਤਾਂ ਭਰਾਵਾ ਹੋ ਜਾਂਦਾ।
ਕਹਿ ਦਈਏ ਤੇ ਪਾਣੀ ਦਾ ਮੁੱਦਾ ਕਹਿ ਦਈਏ ਸਾਡੇ ਤਾਂ ਹੁਣ ਪਾਣੀ ਬੰਦ ਹੀ ਨਹੀਂ ਹੁੰਦਾ ਬਾਈ।
ਦਾ ਬਿਜਲੀ ਦਾ ਵਧੀਆ ਕਰਤਾ ਜੀ ਵਧੀਆ ਹੁੰਦਾ ਜੀ।
ਪਾਣੀ ਵਧੀਆ
ਹਾਂ।
ਤਾਂ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਪੂਰਾ ਵਧੀਆ ਮਾਹੌਲ ਹੈ।
ਤੇ ਸਾਨੂੰ ਤਾਂ ਇਹੀ ਸਹੀ ਲੱਗਿਆ ਜੀ ਪਹਿਲਾਂ ਤਾਂ ਠੱਗ ਹੀ ਸੀਗੇ ਸਾਰੇ।
ਬਾਈ ਜੀ ਮੇਨ ਤਾਂ ਰੁਜ਼ਗਾਰ ਹੀ ਚਾਹੀਦਾ।
ਵੀਰ ਬਾਦਲ ਨੇ ਸਾਰਾ ਪੰਜਾਬ ਲੁੱਟ ਲਿਆ ਜੀ।
ਆਦਮੀ ਨੂੰ ਆਖੀ ਜਾਂਦੇ ਨੇ।
ਕਿਉਂ?
ਆ ਕੰਮ ਕੁੰਮ ਕਰਦੇ ਆ ਉਹਨਾਂ ਦੇ ਕੰਮ ਵਾਲੇ ਨੂੰ ਵੋਟ ਪੈਂਦੀ ਆ ਹੋਰ।
ਲੋਕ ਸਭਾ ਚੋਣਾਂ ਨੇ ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਜੋੜਕੀਆਂ ਪਹੁੰਚੇ ਹਾਂ ਤੇ ਬਜ਼ੁਰਗ ਵੀ ਨੇ ਨੌਜਵਾਨ ਵੀ ਨੇ ਜਾਣਦੇ ਆ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਕਿਹੜੀ ਪਾਰਟੀ ਨੇ ਪੰਜਾਬ ਲੁੱਟਿਆ ਤੇ ਕਿਹਨੇ ਵਸਾਇਆ ਸਾਰੀ ਗੱਲਬਾਤ ਕਰਦੇ ਆ ਸਾਡੇ ਨਾਲ ਮੌਜੂਦ ਨੇ ਅ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਬਿਕਰਜੀਤ।
ਵਿਕਰ ਜੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਸਹੀ ਜੀ ਭਗਵੰਤ ਮਾਨ ਦਾ ਇਹਦਾ ਆਮ ਆਦਮੀ ਪਾਰਟੀ ਤੇ ਲੱਗਿਆ।
ਕਿਵੇਂ ਕਿਹੜੀ ਗੱਲੋਂ?
ਕਿਹੜੀ ਗੱਲੋਂ ਪਹਿਲਾਂ ਤਾਂ 70 ਸਾਲ ਉਹਨਾਂ ਤੋਂ ਕੰਮ ਉਹਨਾਂ ਤੋਂ ਹੋਏ ਨਹੀਂ ਇਹਨੇ ਲੁੱਟ ਗਏ ਲੁੱਟੇ ਹੀ ਉਹਨਾਂ ਨੇ।
ਹੂੰ। ਅੱਛਾ।
ਠੀਕ ਹੈ ਇਹਨਾਂ ਨੇ 2 ਸਾਲ ਚ ਉਹ ਕੰਮ ਕਰਤਾ ਹੈ, ਉਹ 70 ਸਾਲਾਂ ਤੋਂ ਨਹੀਂ ਹੋਇਆ ਉਹਨਾਂ ਤੋਂ ਇਹਨਾਂ ਤੋਂ 2 ਸਾਲਾਂ ਚ ਭਾਲਦੇ ਆ।
ਅੱਛਾ ਉਹ ਤਾਂ ਕਹਿੰਦੇ ਵੀ ਆਪੋਜੀਸ਼ਨ ਤਾਂ ਕਹਿੰਦੀ ਹੈ ਵੀ 1000 ਰੁਪਏ ਨਹੀਂ ਦਿੱਤਾ।
ਨਹੀਂ ਜੀ ਉਹ ਤਾਂ ਐਂ ਕਹਿੰਦੀ ਹੁੰਦੀ ਆ ਬੁੜੀਆਂ ਉਹਨਾਂ ਨੇ ਸਿਖਾ ਹੱਡੀਆਂ ਜਿਹੜੀਆਂ ਕੁਛ ਅਕਾਲੀ ਪਾਰਟੀ ਦੀਆਂ ਕੁਛ ਕਾਂਗਰਸ ਦੀਆਂ ਤਾਂ ਕਰਕੇ ਉਹਨਾਂ ਨੇ ਤਾਂ ਇਹਨਾਂ ਨੂੰ ਨਿੰਦਣੀ ਹੈ।
ਅੱਛਾ।
ਇਹ ਬੁੜੀਆਂ ਤਾਂ ਐਂ ਵੀ ਕਹਿੰਦੀਆਂ ਹੁੰਦੀਆਂ ਨੇ ਤੋਂ ਵੀ ਤੀਵੀਂ ਨਹੀਂ ਸਮੀ ਤੇ ਸਰਕਾਰ ਕਿੱਥੋਂ ਚੱਲੂ ਹੁਣ ਉਹਨੇ ਵਿਆਹ ਵੀ ਕਰਾ ਵਾਲਿਆ ਤੇ ਸਰਕਾਰ ਵੀ ਵਧੀਆ ਚੱਲੀ ਜਾਂਦੀ ਹੈ।
ਅੱਛਾ ਤੇ ਜੇ ਆਪਾਂ ਗੱਲ ਕਰਦੇ ਹਾਂ ਵੀ ਅਕਾਲੀ ਦਲ ਦੀ ਤਾਂ ਕਿਵੇਂ ਲੱਗੇ ਕੰਮ?
ਨਹੀਂ ਅਕਾਲੀ ਦਲ ਤਾਂ ਜੀ ਕੰਮ ਤਾਂ ਪਹਿਲਾਂ ਕਿਹੜੇ ਸੀ 70 ਸਾਲਾਂ 'ਚ ਜਿਹੜੇ ਮਾੜੇ ਮੋਟੇ ਕਰੇ ਉਹਨਾਂ ਨੇ ਤੇ ਇਹਨਾਂ ਨੇ 2 ਸਾਲਾਂ 'ਚ ਹੀ ਉਹਨੇ ਵਧੀਆ ਕਰਤੇ।
ਅੱਛਾ ਉਮੀਦਵਾਰ ਨੂੰ ਜਾਣਦੇ ਹੋ?
ਅਹ ਉਮੀਦਵਾਰ ਨੂੰ ਇਹਨੂੰ ਆਪਣੇ ਖੁੱਡੀਆਂ ਨੂੰ ਹਾਂ ਜੀ।
ਹਾਂਜੀ। ਕਿਵੇਂ ਦਾ ਬੰਦਾ?
ਨਹੀਂ ਵਧੀਆ ਜੀ।
ਅੱਛਾ।
ਹਾਂ ਇਹ ਸਾਡੇ ਪਿੰਡ ਤਾਂ ਜੀ ਵੋਟ ਵਧਾਵਾਂਗੇ ਇਹ ਅਕਾਲੀ ਪਾਰਟੀ ਦੇ ਸੀ ਪੂਰੇ ਕੱਟੜ ਇਹ ਵੀ ਸਾਡੇ ਨਾਲ ਰਲ ਗਏ ਸੀ।
ਅੱਛਾ ਬਾਬਾ ਜੀ ਕੀ ਨਾਮ ਹੈ?
ਗੁਰਕਾਨ ਸਿੰਘ ਹੈ ਜੀ।
ਅਕਾਲੀ ਦਲ ਚ ਸੀ ਪਹਿਲਾਂ?
ਵਾਧੂ।
ਤੇ ਹੁਣ ਕੀ ਵਧੀਆ ਲੱਗਦਾ ਫਿਰ?
ਇਹਨਾਂ ਦੇ ਕੰਮ ਹੀ ਵਧੀਆ ਲੱਗਦੇ ਨੇ ਜੀ ਬੰਦੇ ਪਾਰਟੀਆਂ ਤਾਂ ਸਾਰੀਆਂ ਚੰਗੀਆਂ ਹੁੰਦੀਆਂ ਪਾਰਟੀ ਕੋਈ ਮਾੜੀ ਨਹੀਂ।
ਅੱਛਾ।
ਪਰ ਇਹ ਜਿਹੜੇ ਕੰਮ ਨੇ ਇਹ ਠੀਕ ਲੱਗਦੇ ਨੇ।
ਕੀ ਵਧੀਆ ਲੱਗਿਆ?
ਉਹ ਤਾਂ ਸਾਨੂੰ ਆਇਆ ਜੀ ਸਾਨੂੰ ਪਾਣੀ ਦੀ ਤੰਗੀ ਸੀ 2 ਸਾਲ ਪਾਣੀ ਚੰਗਾ ਆਉਣ ਲੱਗ ਗਿਆ ਸਾਡੇ ਬੱਚੇ ਬਿਜਲੀ ਠੀਕ ਆਉਂਦੀ ਹੈ।
ਅੱਛਾ। ਹੂੰ।
ਪਿੰਡ 'ਚ ਪਾਰਟੀ ਬਾਰੀ ਹਟ ਗਈ।
ਅੱਛਾ।
ਅੱਗੇ ਦੂਜੀ ਪਾਰਟੀ ਦੂਜੀ ਦੇ ਪ੍ਰੈਸ਼ਰ ਪਾਈ ਜਾਂਦੀ ਉਹ ਸਾਡੇ ਹੈ ਨਹੀਂ ਸਾਡਾ ਕੁਛ ਸਾਰਾ ਠੀਕ ਹੈ ਹੁਣ। ਲੜਾਈ ਭੜੀ ਤੋਂ ਬਚਤ ਹੈ।
ਕਿਹਦਾ ਮਾਹੌਲ ਵੱਧਦਾ ਫਿਰ?
ਮਾਹੌਲ ਤਾਂ ਹੁਣ ਤੈਨੂੰ ਪਤਾ ਕੰਮ ਦੇ ਹਿਸਾਬ ਨਾਲ ਹੀ ਹੋਣਾ ਹੈ।
ਅੱਛਾ।
ਜਿਹਦਾ ਕੰਮ ਚੰਗਾ ਉਸ ਦਾ ਮਾਹੌਲ ਵਾਧੂ ਹਰੇਕ ਬੰਦੇ ਨੂੰ ਪਤਾ ਇੰਨੀ ਲੋੜ ਵੀ ਨਹੀਂ ਆਪਾਂ ਨੂੰ ਕਰਨ ਦੀ ਜਿੰਨਾ ਲੋਕਾਂ ਨੂੰ ਪਤਾ ਹੈ।
ਸਿਆਣੇ ਹੋ ਗਏ ਲੋਕ ਪਹਿਲਾਂ ਨਾਲੋਂ? ਅੱਛਾ।
ਹਾਂ ਹਰੇਕ ਗੱਲ ਦਾ ਪਤਾ ਹੈ, ਹਰੇਕ ਬੰਦੇ ਨੂੰ ਹਰੇਕ ਗੱਲ ਦਾ ਪਤਾ ਹੈ। ਜਿਹੜੇ ਬਹੁਤ ਸਹੂਲਤ ਠੀਕ ਹੈ ਹਰੇਕ ਬੰਦੇ ਨੂੰ ਕੋਈ ਆ ਲੜਾਈ ਤੇ ਇਹਦਾ ਝਗੜਾ ਭੈੜਾ ਸੀ।
ਹੂੰ।
ਪਹਿਲਾਂ ਮਾੜਾ ਜਿਹਾ ਕਾਂਗਰਸ ਦੀ ਸਰਕਾਰਾਂ ਦੀ ਚੱਲਦੀਆਂ ਨੂੰ ਦੱਬੀ ਫਿਰਦੇ ਉਹ ਆ ਜਾਂਦੇ ਉਹਨੂੰ ਆਹੀ ਜ਼ਿਆਦਾ ਸੀਗਾ ਹੁਣ ਅਮਨ ਸ਼ਾਂਤੀ ਹੈ।
ਅੱਛਾ।
ਹਾਂ ਠੀਕ ਹੈ ਬੱਚੇ।
ਬਾਈ ਜੀ ਕੀ ਨਾ ਹਾਂਜੀ।
ਮੇਨ ਚੀਜ਼ ਹੈ ਨਾ ਜੀ ਪਾਣੀ ਦੀ ਸਾਡੇ ਤੰਗੀ ਆ ਮਤਲਬ ਵੀ ਪਾਣੀ ਆਉਣ ਲੱਗ ਗਿਆ।
ਹੂੰ।
ਟੇਲਾਂ ਤੇ ਪਾਣੀ ਪਹੁੰਚਣ ਲੱਗ ਗਿਆ ਪਾਣੀ ਨਾਲ ਹੀ ਹੈ ਸਾਰਾ ਕੁਝ ਤੇ।
ਉਹ ਦੋ ਸਾਲਾਂ ਦਾ ਬਿੱਲ ਵੀ ਨਹੀਂ ਭਰ ਭਰ ਕੇ ਦੇਖਿਆ ਉਹ ਵੀ ਭੁੱਲ ਗਏ ਸੀ।
ਅੱਛਾ ਹਾਂਜੀ
ਤੇ ਹਾਂ ਆਹ ਚੀਜ਼ਾਂ ਜੀ।
ਬਿਜਲੀ ਵੀ ਠੀਕ ਹੈ ਜੀ ਬਿਜਲੀ ਦਾ ਮਾਹੌਲ ਵਧੀਆ ਹੈ ਸਾਰਿਆਂ ਨੂੰ ਵਧੀਆ।
ਅੱਛਾ ਬਾਬਾ ਜੀ ਕੀ ਨਾਮ ਹੈ ਕੀ ਲੱਗਦਾ ਫਿਰ ਮਾਹੌਲ ਇਸ ਵਾਰ ਕਿਹੜੀ ਪਾਰਟੀ ਵਧੀਆ ਲੱਗੀ
ਜਸਵੰਤ ਸਿੰਘ ਹੈ ਜੀ। ਮਾਹੌਲ ਠੀਕ ਹੈ ਚੰਗਾ ਹੈ। ਪਾਰਟੀਆਂ ਸਾਰੀਆਂ ਵਧੀਆ ਨੇ ਸਾਨੂੰ ਤਾਂ। ਅਸੀਂ ਕੋਈ ਪਾਰਟੀ ਨਹੀਂ ਛੱਡੀ ਸਾਰੀਆਂ 'ਚ ਹੀ ਆਏ ਹਾਂ ਜਿਹੜਾ ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ।
ਅੱਛਾ ਸਰ ਅੱਛਾ ਕੰਮ ਕਿਹਦਾ
ਜਿਹੜੇ ਕੰਮ ਦਾ ਮਾਮਲਾ ਕੰਮ ਠੀਕ
ਅਹ ਕੰਮ ਦਾ ਮਸਲਾ ਹੈ ਕੰਮ ਕੰਮ
ਵਧੀਆ
ਕੰਮ
ਠੀਕ ਹੈ।
ਕਿਹਨਾਂ ਦਾ ਜੀ?
ਕੰਮ ਚੰਮ ਵਧੀਆ ਇਹਨਾਂ ਦੇ ਆਮ ਆਦਮੀ।
ਆਮ ਪਾਰਟੀ ਇੱਕ ਤਾਂ ਰਿਸ਼ਵਤ ਘੱਟ ਹੈ।
ਅੱਛਾ ਰਿਸ਼ਵਤ
ਅੱਗੇ ਇੰਤਕਾਲ ਕਰਾਉਣ ਜਾਂਦੇ ਤਹਿਸੀਲਦਾਰ ਹੀ ਨਹੀਂ ਮਿਲਦਾ ਸੀ।
ਹੂੰ ਅੱਛਾ ਹੋਈ ਜਾਂਦਾ ਕੰਮ ਬਾਈ ਜੀ ਕੀ ਨਾਮ ਹੈ
ਹੁਣ ਤਾਂ ਭਰਾਵਾ ਹੋ ਜਾਂਦਾ ਹੈ।
ਦਿੱਕਤ ਹੈ ਠੀਕ ਲੱਗਦਾ ਮਾਹੌਲ ਠੀਕ ਲੱਗਦਾ ਮਾਹੌਲ
ਕੀ ਲੱਗਦਾ ਫਿਰ ਹੈ ਜੀ ਕਿਹਨੇ ਲੁੱਟਿਆ ਪੰਜਾਬ ਹੂੰ
ਪੰਜਾਬ ਅਕਾਲੀਆਂ ਨੇ।
ਕਾਲੀਆਂ ਨੇ ਅੱਛਾ ਅਹ, ਵਸਾਇਆ ਕਿਹਨੇ ਫਿਰ
ਹੂੰ। ਵਸਾਇਆ ਝਾੜੂ ਵਾਲਿਆਂ ਨੇ।
ਕਿਵੇਂ ਕਿਵੇਂ ਵਸਾਤਾ
ਇਹ ਫਿਰ ਏਕਾ ਕਰਕੇ ਕਰਕੇ ਸਾਰਾ ਕੁਛ ਪਹਿਲਾਂ ਕਰਕੇ ਫਿਰ ਉਹ ਕਰਾਇਆ ਜੀ।
ਅੱਛਾ ਵਧੀਆ ਲੱਗਦੇ ਕੰਮ ਕੀ ਕੁਝ ਕਰਤਾ ਤੁਹਾਡੇ ਪਿੰਡ 'ਚ
ਹਾਂਜੀ। ਵਧੀਆ ਲੱਗਦਾ ਜੀ। ਇਹ ਜੀ ਇੱਕ ਤਾਂ ਬਿਜਲੀ ਦਾ ਵਧੀਆ ਕਰਤਾ ਜੀ ਮਾਫ ਦਾ।
ਹੂੰ ਅੱਛਾ
ਅਤੇ ਇੱਕ ਜੀ ਆਹ ਪਾਣੀ ਵਧੀਆ ਆਉਂਦਾ ਜੀ।
ਪਾਣੀ ਵਧੀਆ ਆਉਂਦਾ ਤੇ ਮਾਹੌਲ ਵਧੀਆ ਪੂਰਾ ਫਿਰ ਪਿੰਡ ਕੀ ਕਹਿੰਦਾ ਤੁਹਾਡਾ ਫਿਰ ਹੈ ਕਿਹਦੇ ਵੱਲ
ਹਾਂ। ਮਾਹੌਲ ਵਧੀਆ ਜੀ ਵਧੀਆ। ਪਿੰਡ ਠੀਕ ਹੈ ਨਾ ਵਧੀਆ। ਅਸਲ ਕੇ ਝਾੜੂ ਵਾਲੇ ਵੱਲ।
ਝਾੜੂ ਵਾਲੇ ਬਾਈ ਜੀ ਕੀ ਨਾਮ ਹੈ ਕਿਹਦਾ ਮਾਹੌਲ ਹੈ ਫਿਰ ਇੱਥੇ
ਮੇਰਾ ਨਾਮ ਜਗਸੀਰ ਸਿੰਘ ਜੀ। ਸਾਡੇ ਪਿੰਡ ਦਾ ਬਾਈ ਸਾਡੇ ਸਾਰੇ ਹਲਕਾ ਸਰਦੂਲਗੜ੍ਹ ਊਂ ਗੱਲ ਕਰ ਲਈਏ ਲੋਕ ਸਭਾ ਬਠਿੰਡਾ ਤੀ ਜਾਂ ਪੰਜਾਬ 'ਚ ਹੀ ਗੱਲ ਕਰ ਲਈਏ ਇੱਥੇ ਤਾਂ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਪੂਰਾ ਵਧੀਆ ਮਾਹੌਲ ਹੈ।
ਕਿਉਂ
ਮਾਹੌਲ ਬਾਈ ਜਿਵੇਂ ਹੁਣ ਬਿਜਲੀ ਫ੍ਰੀ ਕਹਿ ਦਈਏ ਤੇ ਪਾਣੀ ਦਾ ਮੁੱਦਾ ਕਹਿ ਦਈਏ ਸਾਡੇ ਤਾਂ ਹੁਣ ਪਾਣੀ ਬੰਦ ਹੀ ਨਹੀਂ ਹੁੰਦਾ ਬਾਈ ਇੱਥੇ ਹੁਣ ਜੋੜਕੀਆਂ 'ਚ ਅੱਗੇ ਸਾਡੇ ਆਉਂਦੇ ਹੀ ਨਹੀਂ ਸੀਗਾ।
ਹੂੰ ਹੂੰ
ਸਾਡੇ 400 ਕਿਊਸਕ ਪਾਣੀ ਜਦੋਂ ਗੁਰਪ੍ਰੀਤ ਬਣਾ ਵਾਲੀ ਐਮਐਲਏ ਬਣੇ ਨੇ ਹਲਕਾ ਸਰਦੂਲਗੜ੍ਹ ਤੋਂ ਇਹਨਾਂ ਨੇ ਬਾਈ ਟੋਹਾਣਾ ਹੈਡਾਂ ਤੋਂ 400 ਕਿਊਸਕ ਪਾਣੀ ਸਾਡਾ ਰੋਕਤਾ ਅੱਗੇ ਹਰਿਆਣੇ ਨੂੰ ਜਾਈ ਜਾਂਦਾ ਇਹ।
ਹੂੰ ਹੂੰ ਹੂੰ
ਤੇ ਜੇ ਆਪਾਂ ਥਰਮਲ ਪਲਾਂਟ ਦੀ ਗੱਲ ਕਰ ਲਈਏ ਗੋਇੰਦਵਾਲ ਵਾਲੇ ਦੀ ਭਗਵੰਤ ਮਾਨ ਨੇ ਦੇਖੋ ਉਹ ਖਰੀਦ ਲਿਆ।
ਹੂੰ
ਬੇਸ਼ੱਕ ਘੱਟ ਰੇਟ ਤੇ ਖਰੀਦਿਆ ਬਣਾਈ ਤਾਂ ਸਰਕਾਰੀ ਪ੍ਰਾਪਰਟੀ ਆ ਬਾਈ ਜੀ।
ਬਿਲਕੁਲ ਜੀ
ਤੇ ਫਿਰ ਸਰਕਾਰੀ ਨੌਕਰੀਆਂ ਲਾ ਲਈਏ ਬਾਈ ਆਪਾਂ ਬਿਨਾਂ ਰਿਸ਼ਵਤ ਤੋਂ ਮੇਰੇ ਪਿੰਡ ਦੇ ਵਿੱਚ ਘੱਟੋ ਘੱਟ ਬਾਈ 15 20 ਮੁਲਾਜ਼ਮ ਭਰਤੀ ਹੋਏ ਨੇ ਟੀਚਰ ਕਹਿ ਦਈਏ ਕੋਈ ਰਿਸ਼ਵਤ ਨਹੀਂ ਬਾਈ ਬਿਨਾਂ ਪੈਸੇ ਤੋਂ।
ਅੱਛਾ
ਤੇ ਕੋਈ ਅੱਜ ਜੇ ਥਾਣੇ ਦੇ ਵਿੱਚ ਜਾਵਾਂਗੇ ਤਹਿਸੀਲ ਦੇ ਵਿੱਚ ਜਾਵਾਂਗੇ ਇਹ ਨਹੀਂ ਹੈ ਬਾਈ ਰਿਸ਼ਵਤ ਕਿਤੇ ਸਾਨੂੰ ਦੇਣੀ ਪਊ।
ਪਹਿਲਾਂ ਕੀ ਚੱਲਦਾ ਸੀ
ਪਹਿਲਾਂ ਬਾਈ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਉਧਰ ਹੀ ਹੁੰਦੇ ਸੀ ਮੈਂ- ਅਸੀਂ ਵੀ ਅਕਾਲੀ ਦਲ 'ਚ ਹੀ ਹੁੰਦੇ ਸੀ।
ਅੱਛਾ
ਸਾਰਾ ਸਿਸਟਮ ਜਿਹੜਾ ਸੀਗਾ ਹੁਣ ਅ, ਹੋਊ ਤਾਂ ਹੌਲੀ ਹੌਲੀ ਲੋਟ ਦੋ ਸਾਲਾਂ ਦੇ ਪਰ ਵਿੱਚ ਜੇ ਆਪਾਂ ਦੇਖ ਗਏ 100 ਦੇ ਵਿੱਚੋਂ ਜੇ ਆਪਾਂ ਦੇਖ ਗਏ 80% ਬਾਈ ਬਹੁਤ ਵਧੀਆ ਕੰਮ ਨੇ ਇਹਨਾਂ ਦੇ।
ਹੂੰ ਅੱਛਾ ਜਾਣਦੇ ਹੋ ਉਮੀਦਵਾਰ ਨੂੰ
ਹਾਂ ਬਾਈ ਗੁਰਮੀਤ ਸਿੰਘ ਖੁੱਡੀਆਂ ਦਰਵੇਸ਼ ਲੀਡਰ ਨੇ ਬਾਈ ਜਾਣਦੇ ਆ ਚੰਗੀ ਤਰ੍ਹਾਂ ਜਾਣਦੇ ਆ।
ਹੂੰ
ਇਹਨਾਂ ਦੇ ਦ- ਅ, ਆਪਣੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਪਿਤਾ ਜੀ ਦਾ ਨਾਂ ਸੀਗਾ ਜਗਦੇਵ ਸਿੰਘ ਖੁੱਡੀਆਂ ਉਹਨਾਂ ਨੂੰ ਵੀ ਜਾਣਦੇ ਆ।
ਜਗਦੇਵ ਸਿੰਘ ਹੂੰ
1977 ਦੇ ਵਿੱਚ ਉਹ ਅਕਾਲੀ ਦਲ ਨੂੰ ਛੱਡ ਕੇ ਦੇਖੇ ਚੇਅਰਮੈਨ ਵੀ ਬਣੇ ਆ ਮਾਰਕੀਟ ਕਮੇਟੀ ਦੇ। ਤੁਰ ਤੋਂ ਲੈ ਕੇ ਇਹਨਾਂ ਨੂੰ ਜਾਣਦੇ ਆ ਦਰਵੇਸ਼ ਸਿਆਸਤਦਾਨ ਆ ਬਾਈ।
ਅੱਛਾ ਤੇ ਅ, ਜੇ ਆਪਾਂ ਕਹਿ ਦਈਏ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ ਲੋਕਾਂ ਨੂੰ
ਹਾਂ। ਬਾਈ ਜੀ ਮੇਨ ਤਾਂ ਰੁਜ਼ਗਾਰ ਹੀ ਚਾਹੀਦਾ।
ਅੱਛਾ ਰੁਜ਼ਗਾਰ
ਇਕੱਲਾ ਆਪਾਂ ਮੁਫਤ ਵੀ ਨਹੀਂ ਕਹਿੰਦੇ ਰੁਜ਼ਗਾਰ ਚਾਹੀਦਾ ਰੁਜ਼ਗਾਰ ਮ, ਸਰਕਾਰ ਦੇ ਰਹੀ ਆ।
ਅੱਛਾ ਬਾਬਾ ਜੀ ਕੀ ਨਾਮ ਹੈ ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ
ਅਮਰਜੀਤ ਸਿੰਘ ਹੈ ਜੀ ਪਾਰਟੀ ਸਾਨੂੰ ਤਾਂ ਇਹੀ ਸਹੀ ਲੱਗਿਆ ਜੀ ਪਹਿਲਾਂ ਤਾਂ ਠੱਗ ਹੀ ਸੀਗੇ ਸਾਰੇ।
ਠੱਗ ਕਿਹੜੇ ਕਿਹੜੇ ਲੱਗੇ ਠੱਗ
ਹਾਂਜੀ। ਅਮ ਸੁਖਬੀਰ ਬਾਦਲ ਨੇ ਸਾਰਾ ਪੰਜਾਬ ਲੁੱਟ ਲਿਆ ਜੀ ਤੇ ਉਹਨਾਂ ਨੇ ਰਹਿੰਦਾ ਖੂੰਹਦਾ ਕੈਪਟਨ ਲੁੱਟ ਕੇ ਲੈ ਗਿਆ ਪੰਜਾਬ ਨੂੰ।
ਹੂੰ ਅੱਛਾ
ਸਾਡੇ ਤਾਂ ਬਿਜਲੀ ਪਾਣੀ ਸਾਨੂੰ ਆਮ ਹੈ ਸਾਡੇ ਖੇਤਾਂ 'ਚ ਪਾਣੀ ਨਹੀਂ ਕਦੇ ਆਇਆ ਸੀਗਾ।
ਅੱਛਾ
ਸਾਡੇ ਪਾਣੀ ਵਾਧੂ ਹੈ ਬਿਜਲੀ ਵਾਧੂ ਹੈ ਭਗਵੰਤ ਮਾਨ ਸਰਕਾਰ ਸਾਨੂੰ ਫਿੱਟ ਹੈ ਜੀ।
ਅੱਛਾ ਫਿੱਟ ਹੈ ਅੱਛਾ
ਹਾਂਜੀ। ਅਸੀਂ ਇਸੇ ਨੂੰ ਜਿਤਾਵਾਂਗੇ ਖੁੱਡੀਆਂ ਸਾਹਿਬ ਦੀ ਕੁਰਬਾਨੀ ਹੈ ਇਹਦੇ ਬਾਪੂ ਜੀ ਦੀ ਕੁਰਬਾਨੀ ਹੈ ਜੋ ਕਿ ਉਹ 99 ਚ ਐਮਪੀ ਜਿੱਤਿਆ ਸੀਗਾ ਤੇ ਉਹਦਾ ਕੋਈ ਦੁਰਘਟਨਾ ਹੋ ਗਈ ਕੋਈ ਉਹਦਾ ਪ- ਕੋਈ ਪਤਾ ਨਹੀਂ ਲੱਗਿਆ ਹਜੇ ਕੋਈ ਪਤਾ ਵਿਚਾਰੇ ਦਾ।
ਹੂੰ ਹੂੰ
ਕੁਰਬਾਨੀ ਹੈ ਖੁੱਡੀਆਂ ਸਾਹਿਬ ਦੀ ਖੁੱਡੀਆਂ ਬਹੁਤ ਨਰਮ ਬੰਦਾ ਜੀ।
ਅੱਛਾ ਹੂੰ ਹੂੰ
ਸਾਡਾ ਐਮਐਲਏ ਸਾਹਿਬ ਬਹੁਤ ਕੰਮ ਕਰਾ ਰਿਹਾ ਹੈ ਇਲਾਕੇ ਵਿੱਚ ਐਮਐਲਏ ਦਾ ਵੀ ਸਾਨੂੰ ਬਹੁਤ ਸ- ਉਹ ਹੈ
ਅੱਛਾ।
ਹਾਂਜੀ।
ਤਾਂ ਹੋਰ ਵੀ ਬਜ਼ੁਰਗ ਨੇ ਗੱਲਬਾਤ ਕਰਦੇ ਆ ਬਾਬਾ ਜੀ ਕੀ ਨਾਮ ਹੈ ਕੀ ਲੱਗਦਾ ਫਿਰ ਮਾਹੌਲ ਇਸ ਵਾਰ
ਨਛੱਤਰ ਸਿੰਘ। ਮਾਹੌਲ ਵਧੀਆ ਜਿਹੜਾ ਚੱਲਦਾ ਖੜਾ।
ਕਿਹੜੀ ਪਾਰਟੀ ਦਾ ਖਾੜਾ ਵਿਖਾ ਰੱਖਿਆ
ਪਾਰਟੀ ਦਾ ਇੱਥੇ ਤਾਂ ਭਈ ਆਮ ਆਦਮੀ ਨੂੰ ਆਖੀ ਜਾਂਦੇ ਨੇ।
ਕਿਉਂ
ਆ ਕੰਮ ਕੁੰਮ ਕਰਦੇ ਆ ਇਹਨਾਂ ਦੇ ਕੰਮ ਵਾਲੇ ਨੂੰ ਵੋਟ ਪੈਂਦੀ ਹੈ ਹੋਰ ਕੀ।
ਆਖੀ ਜਾਂਦੇ ਨੇ ਮਤਲਬ ਸੋਨੂੰ ਨਹੀਂ ਪਤਾ ਕੰਮਾਂ ਦਾ
ਨਾ ਸਾਨੂੰ ਨਹੀਂ ਇੰਨਾ ਪਤਾ ਅਸੀਂ ਤਾਂ 80 ਸਾਲੇ ਹੋ ਗਏ ਅਸੀਂ ਘੱਟ ਹੀ ਜਾਣਦੇ ਇਹਨਾਂ ਗੱਲਾਂ ਨੂੰ।
ਅੱਛਾ ਪਹਿਲਾਂ ਪਾਰਟੀਆਂ ਵਧੀਆ ਲੱਗੀਆਂ
ਪਹਿਲਾਂ ਪਾਰਟੀਆਂ ਸਾਰੀਆਂ ਚੰਗੀਆਂ ਮਾੜੀ ਕੋਈ ਵੀ ਨਹੀਂ ਹਰੇਕ ਮਾੜੀ ਕੌਣ ਕਹਾਉਂਦਾ ਹੈ? ਤੂੰ ਮਾੜਾ ਖਾਏਗਾ ਆਪਣੇ ਆਪ ਨੂੰ ਬਸ ਫਿਰ।
ਹਾਂ ਨਹੀਂ ਅੱਛਾ
ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ ਨਾ ਕੰਮ ਨੂੰ ਵੋਟ ਪਾ ਦਿਓ ਜਿਹੜਾ ਕੰਮ ਕਰਦਾ ਉਹਨੂੰ ਵੋਟ ਪਾ ਦਿਓ।
ਕਿਉਂ ਕਿਉਂ ਲਿਆਉਣਾ ਪੈ ਗਿਆ ਲੋਕਾਂ ਨੂੰ ਬਦਲਾਅ
ਬਲਾ ਦਾ ਕੰਮ ਘੱਟ ਹੋਏ ਇਹਨੇ ਥੋੜਾ ਜਿਹਾ ਕਹਿਦਾ ਮੈਂ ਕੰਮ ਕਰੂੰਗਾ ਬਸ ਉਹ ਕੰਮ ਵਾਲੇ ਨਾ ਹੈਗੇ ਆਹ ਹੁਣ ਪਾਣੀ ਪੂਣੀ ਆਮ ਆ ਸਾਡੇ ਤੇ ਆਪਣੀ ਬਿਜਲੀ ਆਮ ਆ ਸਾਡੇ ਕੋਈ ਕੱਟ ਨਹੀਂ ਲੱਗਦਾ।
ਅੱਛਾ ਲੱਗਦਾ ਪਿੰਡਾਂ 'ਚ ਇੱਕ ਗਾਪੀ ਹੈ? ਹੈਗੇ ਹੂੰ ਜਿਵੇਂ ਕਹਿੰਦੇ ਵੀ ਚੁਟਕਲੇ ਸੁਣਾਉਂਦਾ ਇਕੱਲੇ ਇਕੱਲੇ 'ਚ
ਉਹ ਨਹੀਂ ਨਹੀਂ ਚੁਟਕਲੇ ਅੱਡ ਨੇ ਉਹ ਤਾਂ ਅੱਡ ਨੇ ਉਹ ਹਾਸੀ ਵਾਲੀ ਗੱਲ ਤਾਂ ਹਰੇਕ ਹੀ ਕਰਦਾ ਹੁੰਦਾ ਹੈ।
ਹੂੰ
ਜਿਹੜੀ ਕੰਮ ਵਾਲੀ ਗੱਲ ਇਹ ਅੱਡ ਹੈ।
ਅੱਛਾ ਬਾਬਾ ਜੀ ਕੀ ਨਾਮ ਹੈ ਕੀ ਲੱਗਦਾ ਫਿਰ
ਬਿੱਕਰ ਸਿੰਘ ਜਮਾਂ ਵਧੀਆ ਲੱਗਦਾ ਵਧੀਆ ਲੱਗਦਾ ਵਧੀਆ ਵਧੀਆ ਸਾਡੇ ਪਾ ਅਸੀਂ ਪਾਣੀ ਬੰਨੀਓ ਮਰਦੇ ਪਾਣੀ ਸਾਡੇ ਟੇਲਾਂ ਤੇ ਪੂਰਾ ਹੋ ਗਿਆ।
ਹਾਂਜੀ ਹੋਇਆ ਪਿੰਡ 'ਚ ਕੋਈ ਕੰਮ ਕਿ ਗੱਲਾਂ ਹੀ ਅੱਛਾ ਹੂੰ ਹੂੰ
ਬਿਜਲੀ ਮਾਫ ਹੈ ਚਾਰ ਚਾਰ ਹਜ਼ਾਰ ਭਰਦੇ ਸੀ ਤੇ ਸਾਡੇ ਹਿਸਾਬ 'ਚ ਠੀਕ ਹੈ ਇਹ।
ਅੱਛਾ ਠੀਕ ਹੈ ਸੂਤ ਹੈ
ਤੇ ਹਾਂ ਤੇ ਹਾਂ ਅਕਾਲੀਆਂ ਤੇ ਅਸੀਂ ਖਿਲਾਫ ਆ ਪਹਿਲਾਂ ਅਕਾਲੀ ਪਾਰਟੀ ਰਹੇ ਹਾਂ ਵੀਹ ਤੀਹ ਸਾਲ।
ਹੂੰ
ਪਰ ਉਹਨਾਂ ਨੇ ਜੋ ਨਿਸ਼ਾਨੀਆਂ ਢਾਤੀਆਂ ਨਾ ਗੁਰਸਿੱਖੀ ਦੀਆਂ ਸਾਡੇ ਕੰਮ ਤਾਂ ਜ਼ਰੂਰ ਕਰੇ ਉਹਨਾਂ ਨੇ ਪਰ ਸਾਨੂੰ ਉਦੋਂ ਦੇ ਜ਼ਹਿਰ ਵਰਗੇ ਲਾਉਂਦੇ ਜਦੋਂ ਇਹ ਸਿੱਖੀ ਦੀਆਂ ਨਿਸ਼ਾਨੀਆਂ ਨੇ ਢਾਤੀਆਂ।
ਹੂੰ ਹੂੰ
ਅਸੀਂ ਇਹਦਾ ਵੀ ਉਹ ਨਿਸ਼ਾਨੀਆਂ ਮਤਲਬ ਇਹਨਾਂ ਨੇ ਢਾਈਆਂ ਨਾ ਉਵੇਂ ਹੀ ਜਿੱਕਰੀ ਬਾਦਲ ਕੇ ਖਤਮ ਹੋਣ ਜਿਵੇਂ ਨਿਸ਼ਾਨੀਆਂ ਢਾਤੀਆਂ।
ਅੱਛਾ ਤਾਂ ਪਿੰਡ ਜੋੜਕੀਆਂ ਦੇ ਲੋਕਾਂ ਦੀ ਰਾਏ ਕਰੀ ਆ ਤੁਹਾਡੇ ਸਾਹਮਣੇ ਸਾਂਝੀ ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ ਤੁਸੀਂ ਰਾਏ ਕਰਿਓ ਆਪਣੀ ਕਮੈਂਟਾਂ 'ਚ ਸਾਂਝੀ।
ਇਹ ਉਹਨਾਂ ਨੇ।
ਧੰਨਵਾਦ।